ਸਭ ਤੋਂ ਪਹਿਲਾਂ ਦੋਸਤੋ, ਫੇਸਬੁੱਕ ਐਪ 'ਤੇ ਕਲਿੱਕ ਕਰਨਾ। ਐਪ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕ੍ਰੀਏਟ ਨਿਊ ਅਕਾਊਂਟ ਲਾਸਟ 'ਤੇ ਉੱਤੇ ਕਲਿੱਕ ਕਰਨਾ। ਫਿਰ ਕ੍ਰੀਏਟ ਨਿਊ ਅਕਾਊਂਟ ਨੀਲੇ ਬਟਨ ਇੱਥੇ ਕਲਿੱਕ ਕਰ ਦੇਣਾ ਤੁਸੀਂ। ਜਦੋਂ ਇਸ 'ਤੇ ਕਲਿੱਕ ਕਰੋਗੇ ਤਾਂ ਉਸ ਤੋਂ ਬਾਅਦ ਤੁਹਾਡਾ ਨਾਮ ਕਨਫਰਮ ਲਈ ਪੁੱਛਿਆ ਜਾਵੇਗਾ। ਨਾਮ ਤੁਸੀਂ ਸਹੀ ਲਿਖਣਾ ਆਪਣਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਨੈਕਸਟ ਬਟਨ 'ਤੇ ਕਲਿੱਕ ਕਰ ਦੇਣਾ। ਫਿਰ ਤੁਸੀਂ ਜੀ ਆਪਣਾ ਡੇਟ ਆਫ ਬਰਥ ਬਿਲਕੁਲ ਸਹੀ ਭਰਨਾ, ਠੀਕ ਹੈ ਜੀ। ਫੇਸਬੁੱਕ ID ਇੱਕ ਯੂਨੀਕ ID ਹੁੰਦੀ ਹੈ। ਉਸ ਤੋਂ ਬਾਅਦ ਨੈਕਸਟ ਬਟਨ 'ਤੇ ਕਲਿੱਕ ਕਰ ਦੇਣਾ। ਫਿਰ ਤੁਸੀਂ ਮੇਲ, ਫੀਮੇਲ ਜੋ ਵੀ ਹੋ ਤਾਂ ਫਿਰ ਸਿਲੈਕਟ ਕਰਕੇ ਨੈਕਸਟ ਬਟਨ। ਫਿਰ ਤੁਸੀਂ ਆਪਣਾ ਨੰਬਰ ਜਿਹੜਾ ਉਹ ਭਰਨਾ। ਫਿਰ ਇੱਕ ਸਟਰੋਂਗ ਪਾਸਵਰਡ ਤੁਹਾਡੇ ਤੋਂ ਮੰਗਿਆ ਜਾਊਗਾ ਜੀ, ਠੀਕ ਹੈ। ਇਹਦੇ ਵਿੱਚ ਕੁਝ ਅੱਖਰ ਸਮਾਲ, ਕੋਈ ਕੈਪੀਟਲ, ਕੁਝ ਤਾਂ ਤੁਸੀਂ ਇਹ 1 2 3 ਇੱਦਾਂ ਲਿਖ ਸਕਦੇ ਹੋ, ਠੀਕ ਹੈ ਜੀ। I agree. Agree ਤੋਂ ਬਾਅਦ ਕਈ ਵਾਰੀ ਇੱਦਾਂ ਤੁਹਾਡੇ ਪਹਿਲਾਂ ਅਕਾਊਂਟ ਬਣੇ ਆ, ਉਹ ਸ਼ੋਅ ਹੋਣ ਲੱਗ ਪੈਣਗੇ। ਉਹ ਤੁਸੀਂ ਟੱਚ ਕਰਨਾ, ਠੀਕ ਹੈ, ਨਹੀਂ ਤਾਂ ਬੈਕ ਜਾ ਕੇ I agree, I agree ਦੇ ਉੱਪਰ ਇੱਕ ਬਟਨ ਆ ਐਰੋ ਵਾਲਾ ਲਾ ਜਾਂ ਉੱਪਰ ਸਿਰੇ 'ਤੇ, ਉੱਤੇ ਕਲਿੱਕ ਕਰਨਾ। ਤੁਸੀਂ ਬੈਕ ਜਾ ਵੜੂਗੇ, ਠੀਕ ਹੈ ਜੀ। ਹੁਣ ਤੁਸੀਂ ਚੂਜ਼ ਡਿਫਰੈਂਟ ਅਕਾਊਂਟ, ਕਿਉਂਕਿ ਨਵੀਂ ID create ਕਰ ਰਹੇ ਹੋ ਤਾਂ ਚੂਜ਼ ਡਿਫਰੈਂਟ ਅਕਾਊਂਟ 'ਤੇ ਕਲਿੱਕ ਕਰਨਾ। ਇੱਥੇ ਯੈਸ ਫਾਈਂਡ ਮਾਈ ਅਕਾਊਂਟ, ਇੱਥੇ ਕਲਿੱਕ ਕਰਨਾ, ਠੀਕ ਹੈ ਜੀ। ਫਿਰ ਕੀ ਹੈ, confirm with code, interested ਮੇਲ 'ਤੇ ਲੈਣਾ ਚਾਹੁੰਦੇ ਆ ਤਾਂ ਮੇਲ 'ਤੇ, ਜੇ ਤੁਸੀਂ ਅਲੱਗ ਕੋਡ ਲੈਣਾ ਚਾਹੁੰਦੇ ਆ, ਫੇਸਬੁੱਕ ਤੁਹਾਨੂੰ ਅਲੱਗ ਕੋਡ ਦੇ ਦੂ। ਇਹ ਕੋਡ ਤੁਸੀਂ ਕਨਫਰਮ ਕਰ ਲੈਣਾ। ਕਨਫਰਮ ਕਰਨ ਤੋਂ ਬਾਅਦ ਥੋੜ੍ਹੀ ਵੇਟ ਕਰਨੀ, ਤੁਹਾਡੀ ID ਜਿਹੜੀ ਬਣ ਗਈ ਆ। ਹੁਣ ਤੁਸੀਂ ਐਡ ਪਿਕਚਰ, ਇੱਥੇ ਆਪਣੀ ਤੁਸੀਂ ਪਿਕਚਰ ਲਾਉਣੀ, ਯਾਨੀ ਕਿ ਪ੍ਰੋਫਾਈਲ ਪਿਕਚਰ ਉਹ ਲਾ ਦੇਣੀ ਆ, ਠੀਕ ਹੈ ਜੀ। ਇਹ ਲਾਉਣ ਤੋਂ ਬਾਅਦ ਤੁਸੀਂ ਕੀ ਆ, ਟਰਨ ਔਨ ਕਰਨਾ, ਟਰਨ ਔਨ ਕਰ ਲਓ, ਠੀਕ ਹੈ ਜੀ। ਅਤੇ ਨਾਟ ਨਾਓ ਕਰਨਾ, ਨਾਟ ਨਾਓ, ਤਾਂ ਮੈਂ ਜ਼ਿਆਦਾਤਰ ਨਾਟ ਨਾਓ ਕਰਾਂਗਾ, ਠੀਕ। ਇਹਦੇ ਵਿੱਚ ਕੀ ਹੈ, to find friend faster, allow access to contact, ਯਾਨੀ ਕਿ ਪਹਿਲਾਂ ਤੁਹਾਡੇ ਫੇਸਬੁੱਕ 'ਤੇ ਜੋ ਵੀ ਫਰੈਂਡ ਤੁਹਾਨੂੰ ਜਾਣਦੇ, ਉਹਨਾਂ ਨੂੰ ਤੁਸੀਂ ਕਨੈਕਟ ਕਰ ਸਕਦੇ ਹੋ ਟਰਨ ਔਨ ਕਰੋਗੇ ਤਾਂ, ਠੀਕ ਹੈ ਜੀ। ਨਾਟ ਨਹੀਂ, ਤੁਸੀਂ ਨਹੀਂ ਅਲਾਓ ਕਰੋਗੇ ਤਾਂ ਕੋਈ ਗੱਲ ਨਹੀਂ, ਸਕਿੱਪ ਕਰ ਦਿਓ। ਹੁਣ ਸਕਿੱਪ ਕਰਨ ਤੋਂ ਬਾਅਦ, ਠੀਕ ਹੈ ਜੀ, ਇੱਥੇ ਐਡ your friend, ਤੁਸੀਂ ਆਪਦੇ ਫਰੈਂਡ ਐਡ ਕਰਨਾ ਚਾਹੁੰਦੇ, ਠੀਕ ਆ, ਨਹੀਂ ਤਾਂ ਨੈਕਸਟ ਬਟਨ 'ਤੇ ਕਲਿੱਕ ਕਰੋ। ਨੈਕਸਟ ਬਟਨ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੀ ਆਪਣੀ ਕਨਫਰਮ ਕਰਨੀ ਹੈ ਈਮੇਲ ਕਰਨਾ ਚਾਹੁੰਦੇ ਹੋ, ਠੀਕ ਹੈ, ਨਹੀਂ ਤਾਂ ਤੁਸੀਂ ਸਕਿੱਪ ਕਰ ਦਿਓ। ਤਾਂ ਤੁਹਾਡੀ ਫੇਸਬੁੱਕ ID ਹੈ ਜਿਹੜੀ ਬਣ ਕੇ ਤਿਆਰ। ਤਾਂ ਵੀਡੀਓ ਨੂੰ ਸ਼ੇਅਰ ਕਰੋ ਜੀ। ਧੰਨਵਾਦ ਜੀ।